ਹਾਂਜੀ ਕਿਸਾਨ ਵੀਰੋ, ਆਪਾਂ ਦੇਖਦੇ ਹਾਂ ਆਹ ਕੈਸ਼ ਕਾਊਂਟਰਾਂ ਵਾਲੇ ਯੂਟਿਊਬਰਾਂ ਤੋਂ ਵੀਡੀਓ ਪਵਾਉਂਦੇ ਆ ਵੀ ਸਾਰੇ ਪੰਜਾਬ ਨਾਲੋਂ, ਸਾਰੇ ਹਿੰਦੁਸਤਾਨ ਨਾਲੋਂ ਸਾਡੇ ਤੋਂ ਲੈ ਜਾਓ ਸਸਤੀ ਸਪਰੇਅ, ਸਾਡੇ ਕੋਲ ਹੈ ਸਸਤੀ ਸਪਰੇਅ। ਪਰ ਅਸੀਂ ਦਾਅਵਾ ਕਰਦੇ ਹਾਂ ਵੀ ਸਭ ਤੋਂ ਸਸਤੀ ਸਪਰੇਅ ਅਸੀਂ ਦਿੰਦੇ ਹਾਂ। ਉਹ ਕਿਵੇਂ? ਕਿਵੇਂ ਹੁਣ ਦੇਖਦੇ ਹਾਂ ਕਈ ਕਿਸਾਨ ਵੀਰ, ਜਿਵੇਂ ਸਾਡੇ ਹੁਣ ਰੁਝਾਨ ਚੱਲਿਆ ਪਾਇਰੈਕਸੋਸਲਫਾਨ ਅਫਕੀਰ ਵਾਲਾ ਟੈਕਨੀਕਲ ਦਾ, ਤਾਂ ਕਈ ਕਿਸਾਨ ਵੀਰ ਆਉਂਦੇ ਸੀਗੇ ਵੀ ਬਿਜਾਈ ਤੋਂ ਬਾਅਦ ਵੀ ਆਹ ਟੈਕਨੀਕਲ ਦੇ ਦਿਓ, ਅਫਕੀਰਾ ਵਾਲਾ ਦੇ ਦਿਓ, ਅਫਕੀਰਾ। ਤਾਂ ਅਸੀਂ ਕਹਿੰਦੇ ਸੀ ਵੀ ਤਾਂ ਕਰੋ ਜੇ ਪਾਣੀ ਤੁਸੀਂ 21-22 ਦਿਨ 'ਤੇ ਲਾ ਲਓਗੇ, 200 ਲੀਟਰ ਪਾਣੀ ਅਤੇ ਗਿੱਲ ਹੋਵੇ 3 ਦਿਨ ਦੇ ਅੰਦਰ ਅੰਦਰ। ਤਾਂ ਕਿਸਾਨ ਵੀਰ ਕਹਿੰਦੇ ਸੀ ਵੀ ਸਾਡੇ ਯਾਰ 21-22 ਦਿਨ ਤੋਂ ਪਹਿਲਾਂ ਪਾਣੀ ਲਾ ਦਈਏ ਤਾਂ ਕਣਕ ਪੀਲੀ ਪੈ ਜਾਂਦੀ, ਦਬ ਜਾਂਦੀ ਹੈ। ਤਾਂ ਫਿਰ ਉਹਨਾਂ ਨੂੰ ਕਿਹਾ ਤੁਸੀਂ ਨਾ ਕਰੋ, ਫਿਰ ਤੁਸੀਂ ਕੋਰ 'ਤੇ ਕਰ ਲਿਓ। ਅਤੇ ਜੇ ਇਹੀ ਕੈਸ਼ ਕਾਊਂਟਰ ਵਾਲਾ ਹੁੰਦਾ, ਹੋ ਸਕਦਾ ਅਸੀਂ 750 ਹੀ ਲਾਈ ਆ, ਹੋ ਸਕਦਾ ਕੈਸ਼ ਕਾਊਂਟਰ ਵਾਲਾ 700 ਹੀ ਲਾ ਦਿੰਦਾ, ਪਰ ਦਵਾਈ ਨੇ ਕੰਮ ਨਹੀਂ ਕਰਨਾ ਸੀ। ਉਹਨੇ ਕਿਹੜਾ ਇੰਨੀ ਗੱਲ ਪੁੱਛਣੀ ਸੀਗੀ ਯਾਰ, ਉਹਨੇ ਤਾਂ ਬਿੱਲ ਹੀ ਕੱਟ ਦੇਣਾ ਸੀਗਾ। ਅਤੇ ਫਿਰ ਦੱਸੋ ਸਸਤਾ ਕੌਣ ਹੋਇਆ? ਨਾਲੇ ਤਾਂ ਚਲੋ 50 ਰੁਪਏ ਸਸਤੀ ਲੈ ਗਿਆ, ਨਾਲੇ ਕੰਮ ਨਹੀਂ ਕਰਨਾ ਸੀਗਾ। ਅਤੇ ਇਸ ਕਰਕੇ ਬਿਨਾਂ ਸਪਰੇਅ ਤੋਂ ਵਾਪਸ ਮੋੜਿਆ ਵੀ ਕੋਰ 'ਤੇ ਕਰਿਓ ਭਾਈ। ਹੁਣ ਜਿਵੇਂ ਤੁਸੀਂ ਲਾ ਲਓ ਬੀ ਸੋਧਣ ਵਾਲੀ ਦਵਾਈ, ਸਭ ਤੋਂ ਪਹਿਲਾਂ ਇਹ ਕਹਿੰਦੇ ਸੀ ਭਰਾਵਾ ਘਰੇ ਪਈ ਆ ਤੁਹਾਡੇ ਲਾਲ ਕਟਾਰਾ, ਕਲੋਰੋ ਜਾਂ ਕੋਈ ਵੀ ਫੰਗੀ ਸਾਈਡ ਪਿਆ, ਕਾਰਬਨ ਡਾਇਜ਼ਮ 1263 ਵਗੈਰਾ, ਉਹ ਵਰਤੋ ਤੁਸੀਂ ਘਰੇ ਪਿਆ ਤਾਂ। ਕਈ ਕਿਸਾਨ ਕਹਿੰਦੇ ਘਰੇ ਪਿਆ, ਉਹਨਾਂ ਨੂੰ ਪਤਾ ਹੀ ਨਹੀਂ ਸੀਗਾ ਇਸ ਚੀਜ਼ ਦਾ ਵੀ, ਉਹਨਾਂ ਨੂੰ ਤਾਂ ਐਸੀ ਕੋਈ ਸਪੈਸ਼ਲ ਆਉਂਦੀ ਹੈ ਕਦੇ ਬੀ ਸੋਧਣ ਵਾਲੀ। ਤਾਂ ਬਿਨਾਂ ਉਹ ਤੋਂ ਵਾਪਸ ਮੋੜਿਆ ਨਹੀਂ। ਕੈਸ਼ ਵਾਲੇ ਨੇ ਤਾਂ ਕੀ ਸੀਗਾ, ਕੈਸ਼ ਵਾਲੇ ਨੇ ਤਾਂ ਬਿੱਲ ਕੱਟ ਹੀ ਦੇਣਾ ਸੀ ਵੀ ਆਹ ਲੱਗਦੀ ਹੈ ਭਾਈ ਬੀ 'ਤੇ ਦਵਾਈ। ਅਤੇ ਜਿਵੇਂ ਝੋਨੇ 'ਚ ਸਾਡੇ ਕਿਸਾਨ ਵੀਰ ਕਲੋਰੋ ਦੇ ਦਿਓ ਜੀ, ਬਾਇਓਫੈਂਥਰੀਨ ਦੇ ਦਿਓ, ਝੋਨੇ 'ਚ ਪਾਣੀ ਹੈ ਕੀੜੇ ਵਾਸਤੇ, ਸੌਂਕ ਵਾਸਤੇ। ਤਾਂ ਅਸੀਂ ਕਹਿ ਦਿੰਦੇ ਸੀ ਯਾਰ ਵੀ ਸਾਰੇ ਕਿੱਲਿਆਂ 'ਤੇ ਕਿਉਂ ਮਾਰਨੀ ਹੈ, ਇੱਕ ਅੱਧਾ ਲੀਟਰ ਲੈ ਜਾਓ ਸਾਈਡਾਂ 'ਤੇ ਮਾਰਨ ਵਾਸਤੇ, 8-10 ਦਿਨਾਂ ਵਾਸਤੇ ਮਾਰ, 8-10 ਦਿਨਾਂ ਤੋਂ ਮਾਰ ਦਿਆ ਕਰਿਓ ਸਾਈਡਾਂ 'ਤੇ ਉੱਚੇ ਥਾਂ ਤੋਂ, ਸਾਰਿਆਂ 'ਤੇ ਜ਼ਰੂਰੀ ਮਾਰਨੀ ਹੈ। ਹੋ ਸਕਦਾ ਭਾਈ ਕਲੋਰੋ ਅਸੀਂ 300 ਲਾਉਂਦੇ ਹੋਈਏ ਅਤੇ ਕੈਸ਼ ਵਾਲੇ ਨੇ 250 ਲਾ ਦੇਣੀ ਸੀ, ਉਹਨੇ ਦੇ ਹੀ ਦੇਣੇ ਸੀ 10-20 ਲੀਟਰ ਜਿੰਨੇ ਮੰਗੇ, ਬਿੱਲ ਕੱਟ ਹੀ ਦੇਣਾ ਸੀ। ਉਹਨੇ ਕਿਹੜਾ ਕਹਿਣਾ ਸੀ ਵੀ ਸਾਈਡਾਂ 'ਤੇ ਮਾਰੋ ਜਾਂ ਉੱਚੇ ਥਾਂ 'ਤੇ ਮਾਰੋ। ਅਸੀਂ 1 ਲੀਟਰ ਨਾਲ ਮੋੜਿਆ ਅਤੇ ਉੱਥੋਂ ਅਗਲਾ 10-20 ਲੀਟਰ ਲੈ ਕੇ ਜਾਂਦਾ, ਕੌਣ ਸਸਤਾ ਹੋਇਆ? ਅਤੇ ਹੁਣ ਜਿਵੇਂ ਲਾ ਲਓ ਤੁਸੀਂ ਅੱਜ ਕਈ ਕਿਸਾਨ ਵੀਰ ਸਾਡੇ ਨਵਾਂ ਲੱਗਣ ਲੱਗਿਆ ਝੋਨਾ, ਅਤੇ ਜਿਵੇਂ ਝੋਨੇ 'ਤੇ ਕਈ ਵਾਰੀ ਮੰਗ ਲੈਂਦੇ ਸੀ ਵੀ ਹੋਪਰ ਵਾਲੀ ਦਵਾਈ ਦੇ ਦਿਓ ਜੀ, ਹੋਪਰ ਹੈ। ਤਾਂ ਅਸੀਂ ਪੁੱਛਦੇ ਹੁੰਦੇ ਹਾਂ, ਹਰੇਕ ਕਿਸਾਨ ਨੂੰ ਪੁੱਛਦੇ ਹਾਂ, ਕੋਈ ਵੀ ਕਹਿ ਦੇ ਨਹੀਂ ਪੁੱਛਦੇ ਵੀ ਭਾਈ ਹੋਪਰ ਕਰਨੀ ਹੈ ਅਤੇ ਝੋਨੇ ਦੀ ਕੀ ਕੰਡੀਸ਼ਨ ਹੈ। ਤਾਂ ਅਗਲਾ ਕਹਿੰਦਾ ਸੀ ਯਾਰ 15 ਦਿਨ ਨੂੰ ਵੱਢਣਾ 12 ਦਿਨ ਨੂੰ, ਕਣਕ ਦੇ ਝੋਨੇ ਦੇ ਪੱਤੇ ਪੀਲੇ ਜਿਹੇ ਪੈ ਗਏ, ਰੰਗ ਬਦਲ ਗਿਆ। ਤਾਂ ਫਿਰ ਅਗਲੇ ਨੂੰ ਕਹਿੰਦੇ ਸੀ ਯਾਰ ਕੋਈ ਗੈਸ ਵਾਲੀ ਦਵਾਈ ਜਾਂ ਕੋਈ ਛੋਟੇ ਰਿਜ਼ਲਟ ਵਾਲੀ ਕਰ, ਬੁਪਰੋਜ਼ਨ ਵਗੈਰਾ ਜਾਂ ਕੋਈ ਗੈਸ ਵਾਲੀ ਦਵਾਈ।
ਚੈਸ ਤਾਂ ਹਰੀ ਫਸਲ 'ਤੇ ਕੰਮ ਕਰਦੀ ਹੈ, ਜੇ ਮਹੀਨਾ ਪਿਆ ਹੁੰਦਾ ਵੱਢਣ 'ਚ, ਹਰਾ ਖੜ੍ਹਿਆ ਹੁੰਦਾ ਝੋਨਾ, ਫਿਰ ਚੈਸ ਹੁੰਦੀ ਹੈ। ਅਤੇ ਕੈਸ਼ ਵਾਲੇ ਨੇ ਕੀ ਸੀ, ਹੋ ਸਕਦਾ ਅਸੀਂ ਚੈਸ 2000 ਦੀ ਲਾਉਂਦੇ, ਕੈਸ਼ ਵਾਲੇ ਨੇ 1900 ਦੀ ਲਾ ਦੇਣੀ ਸੀਗੀ, ਪਰ ਕੰਮ ਨਹੀਂ ਕਰਨਾ ਸੀ ਨਾ ਫਿਰ। ਅਤੇ 1900 ਰੁਪਈਏ ਵੀ ਊਈਂ ਜਾਂਦਾ ਜਿਹੜਾ ਇੰਨੇ ਕਿੱਲਿਆਂ ਦੀ, ਨਾਲੇ ਮਿਹਨਤ ਊਈਂ ਜਾਂਦੀ, ਅਤੇ ਕੌਣ ਸਸਤਾ ਹੋਇਆ ਫਿਰ। ਹੁਣ ਜਿਵੇਂ ਸਾਡੇ ਕਈ ਕਿਸਾਨ ਵੀਰ, ਤੁਹਾਨੂੰ ਦੱਸਿਆ ਹੀ ਹੈ, ਸਾਡੇ ਹੁਣੇ ਲੱਗਣ ਲੱਗੇ ਝੋਨੇ ਅਤੇ 60-65 ਦਿਨ ਦੇ ਝੋਨੇ 'ਤੇ ਜਿੰਕ ਲੋਹਾ ਲੈਣ ਆ ਗਏ ਵੀ ਜਿੰਕ ਲੋਹਾ ਕਰਨਾ ਜੀ। ਅਸੀਂ ਕਿਹਾ ਵੀ ਲੋਹਾ ਨਹੀਂ, ਜਿੰਕ ਤਾਂ ਚਲੋ ਠੀਕ ਹੈ, ਇਹਦੇ ਵਿੱਚ 13-0-45 ਜਾਂ 52-34 ਕਰੋ, ਹੁਣ ਉਹਦਾ ਟਾਈਮ ਹੈ। ਲੋਹਾ ਤਾਂ ਛੋਟੀ ਛੋਟੀ ਫਸਲ ਨੂੰ ਘਾਟ ਆਉਂਦੀ ਹੁੰਦੀ ਹੈ, ਛੋਟਾ ਝੋਨੇ ਨੂੰ ਲੋਹੇ ਦੀ, ਅਤੇ ਝੋਨਾ 60-65 ਦਿਨਾਂ ਦਾ, ਹੁਣ ਲੋਹਾ ਰਹਿਣ ਦਿਓ। ਅਤੇ ਕੈਸ਼ ਵਾਲੇ ਨੇ ਤਾਂ ਖੈਰ ਦੇ ਹੀ ਦੇਣਾ ਸੀ। ਅਤੇ ਹੁਣ ਸਾਡੇ ਕਈ ਕਿਸਾਨ ਵੀ ਰੁਝਾਨ ਹੈ ਫਿਊਰਾਡੋਨ ਪਾਉਂਦੇ ਹੈ, ਅਤੇ ਕੋਈ ਕਿਸਾਨ ਕਹਿ ਦੇ ਵੀ ਮੈਨੂੰ ਫਿਊਰਾਡੋਨ ਆ ਕੇ ਨਾਲ ਦੀ ਨਾਲ ਦੇਤੀ ਹੋਊਗੀ। ਪਹਿਲਾਂ ਪੂਰਾ ਜ਼ੋਰ ਲਾਉਂਦੇ ਹਾਂ ਵੀ ਫਿਊਰਾਡੋਨ ਨਾ ਪਾਓ ਯਾਰ, ਤੁਹਾਡੀ ਸਿਹਤ ਦਾ ਵੀ ਖਰਾਬ ਹੋਊਗਾ ਅਤੇ ਜ਼ਮੀਨ ਵੀ ਖਰਾਬ ਹੁੰਦੀ ਹੈ, ਅਤੇ ਡਾਕਟਰ 40-50 ਹਜ਼ਾਰ ਲੱਗ ਜੂਗਾ, ਅਤੇ ਇਸ ਕਰਕੇ ਤੁਹਾਡੀ ਸਿਹਤ ਵੀ ਇਫੈਕਟ ਪੈਂਦਾ, ਅਤੇ ਫਿਰ ਹੋਰ ਚੀਜ਼ ਪਾ ਲਓ। ਬਿਨਾਂ ਉਹ ਤੋਂ ਦਿੰਦੇ ਸੀਗੇ ਫਿਊਰਾਡੋਨ ਨਹੀਂ। ਅਗਲਾ ਕੈਸ਼ ਵਾਲੇ ਨੂੰ ਕੀ, ਅਗਲਾ ਕਹਿੰਦਾ ਲਿਆ ਫਿਊਰਾਡੋਨ, ਉਹਨਾਂ ਨੇ ਤਾਂ ਬਿੱਲ ਕੱਟ ਹੀ ਦੇਣਾ ਸੀਗਾ ਕੈਸ਼ ਵਾਲੇ ਨੇ। ਅਤੇ ਹੁਣ ਜਿਵੇਂ ਸੀਡ ਲੈਣ ਆਉਂਦੇ ਸੀ ਕਣਕ ਦਾ ਜਾਂ ਝੋਨੇ ਦਾ, ਅਤੇ ਕਈ ਕਿਸਾਨ ਵੀ ਪੁੱਛਦੇ ਸੀ ਅਸੀਂ ਯਾਰ ਕਿਵੇਂ ਵਾਹ ਕੇ, ਕਹਿੰਦੇ ਵਾਹ ਕੇ ਬੀਜਾਂਗੇ ਅਤੇ 50 ਕਿੱਲੋ ਬੀਜ ਪਾਵਾਂਗੇ। ਕਹਿੰਦੇ ਸੀ ਅਸੀਂ 40 ਕਿੱਲੋ ਬੀਜ ਪਾਓ, 35 ਕਿੱਲੋ ਹੀ ਬਹੁਤ ਹੈ। ਅਤੇ ਜਿੱਥੇ 20 ਗੱਟੇ ਲੈਣ ਆਉਂਦੇ ਸੀ, ਅਸੀਂ 16-17 ਨਾਲ ਹੀ ਸਾਰਦੇ ਸੀਗੇ। ਅਤੇ ਕੈਸ਼ ਵਾਲੇ ਨੇ ਕੀ ਸੀਗਾ, 50 ਰੁਪਈਏ ਗੱਟਾ, 40 ਰੁਪਈਏ ਘੱਟ ਦੇ ਦੇਣਾ ਸੀ। ਉਹਨੇ ਥੋੜ੍ਹੀ ਕਹਿਣਾ ਸੀਗਾ, ਉਹਨੇ ਤਾਂ ਜਿੰਨੇ ਮੰਗੇ ਦੇ ਹੀ ਦੇਣੇ ਸੀਗੇ। ਅਤੇ ਜਿਵੇਂ ਹੁਣ ਪੱਤਾ ਲਵੇਟ ਲਾ ਲਓ, ਪਰਾਰ ਸਾਡੇ ਪੱਤਾ ਲਵੇਟ ਬਹੁਤ ਅਟੈਕ ਆਇਆ, ਅਤੇ ਕੋਈ ਕਿਸਾਨ ਵੀਰ ਕਹਿ ਦੇ, ਜੇ ਮੇਰੇ ਕੋਲ 500 ਬੰਦਾ ਦਵਾਈ ਲੈ ਕੇ ਗਿਆ, ਵੀ ਕਿਸੇ ਨੂੰ ਦੁਬਾਰਾ ਕਰਾਈ ਹੋਵੇ ਪੱਤਾ ਲਵੇਟ ਵਾਲੀ, ਮਹੀਨੇ ਤੋਂ ਪਹਿਲਾਂ ਜੇ ਕਰਾਈ ਹੋਵੇ, ਅਤੇ ਕਈ ਕਿਸਾਨਾਂ ਨੇ ਹਫ਼ਤੇ 'ਚ ਚਾਰ ਚਾਰ ਸਪਰੇਆਂ ਪੱਤਾ ਲਵੇਟ ਦੀਆਂ ਕਰਤੀਆਂ ਸੀ, ਕਿਉਂਕਿ ਸਾਨੂੰ ਪਤਾ ਸੀ ਫੇਮ, ਕੋਰਾਜਿਨ, ਟਕੂਮੀ ਕੰਮ ਹੀ ਨਹੀਂ ਕਰ ਰਹੀ। ਅਤੇ ਅਸੀਂ ਉਹ ਕਰਵਾਉਂਦੇ ਸੀ, ਨਾਲ 250-300 ਗ੍ਰਾਮ ਐਸੀਫੇਟ ਪਵਾਉਂਦੇ ਸੀ ਅਤੇ ਜਾਂ ਫਿਰ ਕੋਈ ਦੋ ਸਪਰੇਆਂ ਰਲਾ ਕੇ ਕਰਾਉਂਦੇ ਸੀਗੇ। ਅਤੇ ਕੋਈ ਕਹਿ ਦੇ ਜਿਹਨੂੰ ਦੁਬਾਰਾ ਕਰਾਈ ਹੋਵੇ ਪੱਤਾ ਲਵੇਟ ਦੀ। ਅਤੇ ਜਿਵੇਂ ਹੋਪਰ ਸੀਗਾ, ਹੋਪਰ 'ਤੇ ਵੀ ਆਪਣੇ ਝੋਨੇ ਪੂਰੇ ਫਸੇ ਹੋਏ ਸੀ ਐਤਕੀਂ, ਅਤੇ ਦਵਾਈ ਥੱਲੇ ਨਹੀਂ ਜਾ ਰਹੀ ਸੀਗੀ, ਅਤੇ ਇੱਕ ਅੱਧੇ ਨੂੰ ਛੱਡ ਕੇ ਸਿਰਫ ਸਾਨੂੰ ਇੱਕ ਦਾ ਜ਼ਰੂਰ ਲਾਂਭਾ ਆਇਆ ਸੀ, ਉਹ ਵੀ ਪਾਣੀ 100-125 ਲੀਟਰ ਗਿਆ ਅਤੇ ਦਵਾਈ ਥੱਲੇ ਨਹੀਂ ਗਈ, ਅਸੀਂ ਉਹਦੀ ਸਮਝ ਗਏ। ਸਿਰਫ ਇੱਕ ਨੂੰ ਛੱਡ ਕੇ ਕੋਈ ਕਹਿ ਦੇ ਹੋਪਰ ਵਾਲੀ ਦੁਬਾਰਾ ਕਰਾਈ ਹੋਵੇ।
ਢਿੱਗ ਲਵਾ ਦਿੰਦੇ ਸੀ ਉਹ ਉੱਪਰ ਦੇ, ਅਤੇ ਕੈਸ਼ ਵਾਲੇ ਨੇ ਕਿਹੜਾ ਪੁੱਛਣਾ ਸੀਗਾ। ਅਗਲਾ ਕਹਿੰਦਾ ਜਿਹੜੀ ਮੰਗੀ ਆਪਾਂ ਦਿਓ, ਪਰ ਅਸੀਂ ਸਾਰੀ ਡਿਟੇਲ ਲੈਂਦੇ ਹਾਂ ਵੀ ਆਹ ਐਂ ਨਹੀਂ ਯਾਰ, ਐਂ ਕਰੋ, ਐਂ ਹੈ ਤਾਂ ਐਂ ਕਰੋ। ਤਾਂ ਜਿਵੇਂ ਕਈ ਕਿਸਾਨ ਵੀਰ 1263 ਲੈਣ ਆਉਂਦੇ ਸੀਗੇ ਝੋਨੇ 'ਚ ਪਾਉਣ ਲਈ, ਅਸੀਂ ਕਹਿੰਦੇ ਸੀ ਯਾਰ 1263 ਨਹੀਂ, ਸਲਫਰ ਪਾਓ 80% ਵਾਲੀ। ਇਹ 1263 ਦਾ ਕੰਮ ਵੀ ਕਰੂ ਕਿਉਂਕਿ ਇਹ ਕੰਟੈਕਟ ਫੰਗੀਸਾਈਡ ਹੈ। 1263 ਦਾ ਕੰਮ ਤਾਂ ਕਰਨਾ ਹੀ ਕਰਨਾ ਇਹਨੇ, ਪਲੱਸ ਜਿਵੇਂ ਬੋਰਾਂ ਦਾ ਪਾਣੀ ਮਾੜਾ ਹੈ ਉੱਥੇ ਵੀ ਕੰਮ ਕਰੂ, ਸ਼ੋਰਾ ਸ਼ੂਰਾ ਸਾਫ਼ ਕਰੂ, pH level ਠੀਕ ਕਰੂ, ਪਈ ਖਾਦਾਂ ਜੜ੍ਹ ਤੱਕ ਲਾਊਗੀ, ਵੀ 1263 ਨਾਲੋਂ ਦੁੱਗਣਾ ਤਿੱਗਣਾ ਕੰਮ ਕਰੂ। ਹਮੇਸ਼ਾ ਅਸੀਂ ਸਲਫਰ ਦੀ ਸਲਾਹ ਦਿੱਤੀ, 80% ਸਲਫਰ ਪਾਓ, 1263 ਨਾ ਪਾਓ। ਅਤੇ ਕੈਸ਼ ਵਾਲੇ ਨੇ ਕੀ ਸੀ, ਕੈਸ਼ ਵਾਲੇ ਨੇ ਤਾਂ 1263 ਦੇ ਹੀ ਦੇਣਾ ਸੀਗਾ। ਅਤੇ ਬਾਕੀ ਆਹ ਲਾ ਲਓ ਤੁਸੀਂ 7 ਦਿਨਾਂ ਬਾਅਦ ਕਈ ਕਿਸਾਨ ਵੀਰ ਫੋਟ ਵਾਲੀ ਲੈਣ ਆ ਜਾਂਦੇ ਸੀਗੇ, ਤਾਂ ਅਸੀਂ ਤੁਹਾਨੂੰ ਦੱਸਿਆ ਹੀ ਹਰੇਕ ਚੀਜ਼ ਪੁੱਛਦੇ ਹਾਂ, ਤਾਂ ਪੁੱਛਦੇ ਸੀ, ਕਹਿੰਦੇ ਝੋਨਾ 7-8 ਦਿਨਾਂ ਦਾ, ਫੋਟ ਵਾਲੀ ਦੇ ਦਿਓ। ਅਸੀਂ ਕਿਹਾ ਯਾਰ ਫੋਟ ਵਾਲੀ ਕੋਈ ਵੀ ਪਾਣੀ ਹੈ 12-13 ਦਿਨ ਤੋਂ ਬਾਅਦ ਬਾਅਦ ਪਾਓ। ਛੋਟੇ ਝੋਨੇ ਨੂੰ 7-8 ਦਿਨਾਂ ਦੇ ਥੱਲੇ ਥੱਲੇ ਝੋਨੇ 'ਚ ਕੋਈ ਫੋਟ ਵਾਲੀ ਫੋਟ ਨਹੀਂ ਕਰਵਾਉਂਦੀ ਹੁੰਦੀ। ਝੋਨਾ ਜਦੋਂ ਜੜ ਜਿਹੀ ਲੱਗ ਗਿਆ ਉਦੋਂ ਫੋਟ ਕਰਾਊਗੀ। ਅਤੇ ਨਹੀਂ ਕੈਸ਼ ਵਾਲੇ ਨੇ ਤਾਂ ਦੇ ਹੀ ਦੇਣੀ ਸੀਗੀ ਫੋਟ ਵਾਲੀ, ਉਹਨੇ ਕਿਹੜਾ ਇਹੋ ਜਿਹੀ ਗੱਲ ਕਰਨੀ ਸੀ। ਅਤੇ ਜਦੋਂ ਜਿੰਕ ਲੈਣ ਆਉਂਦੇ ਸੀ 33-21%, ਹਮੇਸ਼ਾ ਐਂ ਕਹਿੰਦੇ ਸੀ DAP ਨਾਲ ਨਾ ਪਾਈਓ। ਕੈਸ਼ ਵਾਲੇ ਨੇ ਥੋੜ੍ਹੀ ਇਹ ਗੱਲ ਪੁੱਛਣੀ ਸੀ, ਹੋ ਸਕਦਾ ਸਾਡੇ ਨਾਲੋਂ 10 ਰੁਪਏ ਕਿੱਲੋ ਜਿੰਕ ਸਸਤੀ ਦੇ ਦਿੰਦਾ, ਪਰ ਕੰਮ ਨਹੀਂ ਕਰਨੀ ਸੀ ਨਾ। ਅਤੇ ਦੂਜੀ ਗੱਲ ਆ, ਮੂੰਗੀਆਂ 'ਚ 8-10 ਦਿਨ ਵੱਢਣ 'ਚ ਰਹਿੰਦੇ ਸੀ ਅਤੇ ਪਾਣੀ ਖੜ੍ਹ ਗਿਆ ਸੀ। ਅਤੇ।